ਵੀ ਇਹਨੇ ਪਿੰਡ ਆਉਣਾ, ਸਾਰਿਆਂ ਨੂੰ ਬਹੁਤ ਵਧੀਆ ਹੋ ਕੇ ਮਿਲਦਾ ਸੀਗਾ, ਬਹੁਤ ਵਧੀਆ ਇਹਦਾ ਤਿਉ ਪ੍ਰੇਮ ਸੀ। ਇਹਦਾ ਕਿਸੇ ਨੇ ਵੀ ਉਹਨੂੰ ਮਿਲਣਾ ਭੱਜ ਕੇ, ਠੀਕ ਆ ਕਿ ਨਹੀਂ? ਇਹਨੇ ਕੋਈ ਇੱਦਾਂ ਵੀ ਆਈ ਪੀ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਸੀ ਵੀਰੇ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅ, ਰਾਜਵੀਰ ਜਵੰਦੇ ਨੂੰ ਜਿਹੜੀ ਐਂਬੂਲੈਂਸ ਛੱਡਣ ਆਈ ਸੀਗੀ ਇਸ ਸਮੇਂ ਅ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤੇ ਫਿਲਹਾਲ ਅ, ਜਿਹੜੇ ਐਂਬੂਲੈਂਸ ਆ ਉਹ ਵਾਪਸ ਜਾ ਰਹੀ ਹੈ।
ਗੱਲ ਕਰੀਏ ਕਿ ਇਕੱਲਾ ਰਾਜਵੀਰ ਨਹੀਂ ਗਾ, ਬਹੁਤ ਬਹੁਤ ਦੁਨੀਆ ਮਾਵਾਂ ਦੇ ਪੁੱਤ, ਕਿਸੇ ਦੀ ਧੀਆਂ, ਕਿਸੇ ਦੇ ਰੋਡ ਐਕਸੀਡੈਂਟ ਦੇ ਵਿੱਚ ਘਰ ਪਰਿਵਾਰ ਦੇ ਮੈਂਬਰ ਚਲੇ ਜਾਂਦੇ ਨੇ। ਉਹ ਜਾਣੀ ਕਿ ਤੁਸੀਂ ਇੰਨਾ ਦੇਖੋ ਕਿ ਘਰ ਦੇ ਜਿੰਨੇ ਵੀ ਇਹਨਾਂ ਦਾ ਦਿਲ 'ਤੇ ਆਉਂਦੀ ਆ ਕਿ ਅਵਾਰਾ ਪਸ਼ੂ ਆ ਜਿਹੜੇ ਰੋਡ ਦੇ ਉੱਤੇ ਫਿਰਦੇ ਨੇ, ਉਹਨਾਂ ਦੀ ਵਜ੍ਹਾ ਕਰਕੇ ਐਕਸੀਡੈਂਟ ਹੋ ਜਾਂਦੇ ਨੇ, ਡੈਥ ਹੋ ਜਾਂਦੀ ਹੈ, ਪਰਿਵਾਰਾਂ ਦੇ ਪਰਿਵਾਰ ਖਾਲੀ ਹੋ ਜਾਂਦੇ ਆ ਕਈ ਵਾਰੀ।
ਸੋਚਿਆ ਹੀ ਨਹੀਂ ਸੀ ਰਾਜੇ ਇਸ ਤਰ੍ਹਾਂ ਦਾ, ਬਸ ਇੰਨਾ ਵਧੀਆ ਸੀ ਬੰਦਾ ਬਹੁਤ ਜ਼ਿਆਦਾ, ਕੋਈ ਇਹੋ ਜਿਹੀ ਤਾਂ ਗੱਲ ਹੀ ਹੈ ਨਹੀਂ ਸੀਗੀ ਵੀ ਇਸ ਤਰ੍ਹਾਂ ਹੋ ਜੂ ਇਹਦੇ ਨਾਲ।
ਰਾਜਵੀਰ ਜਵੰਦਾ ਸਿਤਾਰਾ ਤੇ ਜੋਬਨ ਉੱਤੇ ਤੁਰ ਗਿਆ ਉਹ ਸਿਤਾਰਾ। ਪਿੰਡ ਦੇ ਹਾਲਾਤ ਇਸ ਸਮੇਂ ਤੁਹਾਨੂੰ ਦਿਖਾਉਂਦੇ ਆ। ਪਿੰਡ ਡੈੱਡ ਬੋਡੀ ਪਹੁੰਚ ਚੁੱਕੀ ਆ। ਰਾਜਵੀਰ ਜਵੰਦਾ ਨੂੰ ਚਾਹੁਣ ਵਾਲੇ, ਰਾਜਵੀਰ ਜਵੰਦਾ ਦੇ ਨਾਲ ਜਿਹੜੇ ਅ, ਸਟਾਰ ਸੀਗੇ, ਜਿਹੜੇ ਦਿਨ ਰਾਤ ਦੁਆਵਾਂ ਕਰ ਰਹੇ ਸੀਗੇ, ਜਿੰਨੇ ਦਿਨ ਜਵੰਦਾ ਵੈਂਟੀਲੇਟਰ ਤੇ ਸੀਗਾ ਤੇ ਉਹਦੀਆਂ ਦੁਆਵਾਂ ਚੱਲ ਰਹੀਆਂ ਸੀ, ਉਹਨੂੰ ਚਾਹੁਣ ਵਾਲੇ ਚਾਹ ਰਹੇ ਸੀਗੇ ਕਿ ਜਵੰਦਾ ਮੁੜ ਉੱਠੇਗਾ। ਪਰਿਵਾਰ ਦੁਆਵਾਂ 'ਚ ਲੱਗਾ ਹੋਇਆ ਸੀਗਾ, ਜਿਹੜੇ ਹੋਰ ਗਾਇਕ ਸੀਗੇ ਉਹ ਵੀ ਦੁਆਵਾਂ 'ਚ ਲੱਗੇ ਹੋਏ ਸੀ, ਪਰ ਇਹਨਾਂ ਵਿਚਾਲੇ ਜਿਹੜੀ ਇੱਕ ਬੁਰੀ ਖਬਰ ਆ ਜਾਂਦੀ ਹੈ, ਨਾਲ ਨਾਲ ਕਿਸੇ ਨੇ ਸੋਚਿਆ ਹੀ ਨਹੀਂ ਕਿ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਚਲ ਜਾਏ।
ਵੀਰੇ ਤੁਹਾਨੂੰ ਪਤਾ ਹੀ ਆ ਵੀ ਇਹ ਕਦੇ ਵੀ ਘਾਟਾ ਪੂਰਾ ਨਹੀਂ ਹੋਣ ਵਾਲਾ ਹੈਗਾ ਗਾ। ਦੂਜੇ ਨੰਬਰ 'ਤੇ ਤੇ ਆਪਾਂ ਗੱਲ ਕਰੀਏ ਕਿ ਇੱਕ ਪੰਜਾਬ ਦਾ ਬਹੁਤ ਹੀ ਵੱਡਾ ਸਿਤਾਰਾ ਸੀਗਾ, ਜਿਹਨੂੰ ਦੁ- ਦੁਨੀਆ ਭਰ ਦੇ ਵਿੱਚ ਦੁਆਵਾਂ ਮਿਲੀਆਂ। ਇਹ ਪਹਿਲਾ ਸਿੰਗਰ ਸੀਗਾ ਜਿਹਨੂੰ ਪੂਰੀ ਦੁਨੀਆ ਭਰ ਦੇ ਵਿੱਚੋਂ ਦੁਆਵਾਂ ਮਿਲੀਆਂ, ਅਰਦਾਸਾਂ ਹੋਈਆਂ, ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਹੋਈਆਂ, ਬੇਨਤੀਆਂ ਹੋਈਆਂ। ਦੂਜੇ ਨੰਬਰ ਆਪਾਂ ਇੰਨਾ ਕੁ ਦੇਖੀਏ ਕਿ ਪਿੰਡ ਦੇ ਵਿੱਚ ਵੀ ਇਹਦਾ ਬਹੁਤ ਹੀ ਜ਼ਿਆਦਾ ਵਧੀਆ ਪਿਆਰ ਸੀ, ਬਹੁਤ ਵਧੀਆ ਵਿਚਰਦਾ ਸੀ, ਫੈਮਿਲੀ ਬਹੁਤ ਵਧੀਆ, ਇੰਨੀ ਕੁ ਵਧੀਆ ਫੈਮਿਲੀ, ਕਿਸੇ ਦੇ ਨਾਲ ਊਚ ਨੀਚ ਵਾਲੀ ਕੋਈ ਗੱਲ ਹੀ ਹੈ ਨਹੀਂ। ਜਾਣੀ ਤੇ ਬਹੁਤ ਵਧੀਆ ਇਹਨਾਂ ਦਾ ਸੁਭਾਅ ਵੀ ਰਿਹਾ ਵਾ ਅਤੇ ਘਰ ਦੇ ਮੈਂਬਰ ਵੀ ਇਹਨਾਂ ਦੇ ਜਾਣੀ ਤੇ ਇੱਕ ਬਹੁਤ ਹੀ ਨਿਮਾਣੇ ਆ। ਵੀ ਇਹਨੇ ਪਿੰਡ ਆਉਣਾ, ਸਾਰਿਆਂ ਨੂੰ ਬਹੁਤ ਵਧੀਆ ਹੋ ਕੇ ਮਿਲਦਾ ਸੀਗਾ, ਬਹੁਤ ਵਧੀਆ ਇਹਦਾ ਤਿਉ ਪ੍ਰੇਮ ਸੀ। ਇਹਦਾ ਕਿਸੇ ਨੇ ਵੀ ਉਹਨੂੰ ਮਿਲਣਾ ਭੱਜ ਕੇ, ਠੀਕ ਆ ਕਿ ਨਹੀਂ? ਇਹਨੇ ਕੋਈ ਇੱਦਾਂ ਵੀ ਆਈ ਪੀ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਸੀ ਵੀਰੇ।
ਜਾਣੀ ਤੇ ਜਿੰਨੇ ਆਪਾਂ ਕਹਿ ਦਿੰਦੇ ਹਾਂ ਨਾ ਕੋਈ ਸਿੰਗਰ ਆ ਵੀ ਵੀ ਆਈ ਪੀ ਪਰਸਨ ਹੁੰਦੇ ਉਹਨਾਂ ਦੇ, ਠੀਕ ਆ ਵੀਰੇ, ਇਹਨੇ ਜਦੋਂ ਵੀ ਪਿੰਡ ਆਉਣਾ, ਇਹਨੇ ਪਿੰਡ ਦੇ ਵਿੱਚ ਆਉਣਾ, ਪਹਿਲੀ ਤਾਂ ਗੱਲ ਇਹ ਹੈ ਕਿ ਇਹਦੇ ਨਾਲ ਕੋਈ ਜ਼ਿਆਦਾ ਕਰਾਊਡ ਨਹੀਂ ਹੁੰਦਾ ਸੀਗਾ, ਠੀਕ ਆ। ਇਹਨਾਂ ਦੀ ਫੈਮਿਲੀ ਨੇ ਆਉਣਾ, ਮਿਲ ਕੇ ਜਾਣਾ, ਜਿੰਨੇ ਵੀ ਘਰ ਪਰਿਵਾਰ ਦੇ ਮੈਂਬਰ ਹੁੰਦੇ ਸੀ ਜਾਂ ਪਿੰਡ ਦੇ ਜਾਂ ਕਿਸੇ ਨੇ ਵੀ ਮਿਲਣਾ, ਉਹ ਭੱਜ ਕੇ ਮਿਲਦੇ ਸੀਗੇ। ਹੂੰ।
ਆਵਾਰਾ ਪਸ਼ੂਆਂ ਦੇ ਮਸਲੇ ਤੇ ਬਹੁਤ ਵਾਰ ਬਿਆਨ ਵੀ ਆਏ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਤਾਂ ਸਿਤਾਰਾ ਸੀਗਾ, ਮਤਲਬ ਨਿਗਾਹ 'ਚ ਆ ਗਿਆ, ਇੱਕ ਗੱਲ ਨਿਕਲ ਕੇ ਆ ਗਈ। ਰੋਜ਼ ਕਿੰਨੇ ਐਕਸੀਡੈਂਟ ਹੁੰਦੇ ਹੋਣਗੇ ਆਵਾਰਾ ਪਸ਼ੂਆਂ ਤੇ। ਇਹ ਮਸਲਾ ਬੜਾ ਗੰਭੀਰ ਆ, ਪਰ ਹਾਲਾਤ ਸਹੀ ਕਿਉਂ ਨਹੀਂ ਹੋ ਰਹੇ? ਇਸ ਮਸਲੇ ਤੇ ਕਿਉਂ ਨਹੀਂ ਸੋਚ ਰਹੇ?
ਵੀਰੇ, ਇਹ ਤਾਂ ਪ੍ਰਸ਼ਾਸਨ ਨੂੰ ਹੁਣ ਇੰਨਾ ਚਾਹੀਦਾ ਵਾ ਕਿ ਇਹ ਇਹਨਾਂ ਚੀਜ਼ਾਂ ਬਾਰੇ ਦੇਖਿਆ ਜਾਵੇ। ਜੇ ਆਪਾਂ ਗੱਲ ਕਰੀਏ ਕਿ ਇਕੱਲਾ ਰਾਜਵੀਰ ਨਹੀਂ ਗਾ, ਬਹੁਤ ਬਹੁਤ ਦੁਨੀਆ ਮਾਵਾਂ ਦੇ ਪੁੱਤ, ਕਿਸੇ ਦੀ ਧੀਆਂ, ਕਿਸੇ ਦੇ ਰੋਡ ਐਕਸੀਡੈਂਟ ਦੇ ਵਿੱਚ ਘਰ ਪਰਿਵਾਰ ਦੇ ਮੈਂਬਰ ਚਲੇ ਜਾਂਦੇ ਨੇ। ਉਹ ਜਾਣੀ ਕਿ ਤੁਸੀਂ ਇੰਨਾ ਦੇਖੋ ਕਿ ਘਰ ਦੇ ਜਿੰਨੇ ਵੀ ਉਹਨਾਂ ਦਾ ਦਿਲ 'ਤੇ ਆਉਂਦੀ ਆ ਕਿ ਅਵਾਰਾ ਪਸ਼ੂ ਆ ਜਿਹੜੇ ਰੋਡ ਦੇ ਉੱਤੇ ਫਿਰਦੇ ਨੇ, ਉਹਨਾਂ ਦੀ ਵਜ੍ਹਾ ਕਰਕੇ ਐਕਸੀਡੈਂਟ ਹੋ ਜਾਂਦੇ ਨੇ, ਡੈਥ ਹੋ ਜਾਂਦੀ ਆ, ਪਰਿਵਾਰਾਂ ਦੇ ਪਰਿਵਾਰ ਖਾਲੀ ਹੋ ਜਾਂਦੇ ਆ ਕਈ ਵਾਰੀ ਤਾਂ। ਜਾਣੀ ਤੇ ਜੇ ਦੇਖਿਆ ਜਾਵੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਰੋਡ ਦੇ ਉੱਤੇ ਜਿੰਨੇ ਵੀ ਅਵਾਰਾ ਪਸ਼ੂ ਆ, ਠੀਕ ਆ, ਜਾਨਵਰ ਜਿੰਨੇ ਵੀ ਆ, ਉਹਨਾਂ ਨੂੰ ਮਤਲਬ ਕਿ ਉਹਨਾਂ ਬਾਰੇ ਸੋਚਿਆ ਜਾਵੇ। ਆਹ ਰਾਜਵੀਰ ਤੋਂ ਬਾਅਦ ਤੁਸੀਂ ਇੰਨਾ ਦੇਖੋ ਕਿ ਬਹੁਤ ਬਹੁਤ ਜਾਣੀ ਤੇ ਸਿੰਗਰਾਂ ਨੇ ਵੀ ਅਤੇ ਆਪਣੇ ਕੀ ਕਹਿੰਦੇ ਸੁਸਾਇਟੀਆਂ ਨੇ ਵੀ ਇਹ ਮ ਮੁੱਦਾ ਜਿਹੜਾ ਚੱਕਿਆ ਵਾ ਕਿ ਜਿੰਨੇ ਰੋਡ ਦੇ ਉੱਤੇ ਆ ਅਸੀਂ ਉਹਨਾਂ ਨੂੰ ਮਤਲਬ ਕਿ ਰੈਸਕਿਊ ਕਰਾਂਗੇ।
ਹੂੰ।
ਹਾਂਜੀ ਹਾਂ।
ਸੋ ਆਖਰ ਰਾਜਵੀਰ ਜਵੰਦਾ ਬੇਸ਼ੱਕ ਦੁਨੀਆ 'ਚ ਨਹੀਂ ਰਿਹਾ, ਪਰ ਤੁਹਾਡੇ ਸਾਡੇ ਪੰਜਾਬ ਦੇ ਉਹਨੂੰ ਚਾਹੁਣ ਵਾਲਿਆਂ ਦੇ ਪੰਜਾਬੀ ਸੰਗੀਤ ਜਗਤ ਤੇ ਤੇ ਗਾਣਿਆਂ ਦੇ ਵਿੱਚ ਸਦਾ ਯਾਦ ਕੀਤਾ ਜਾਊਗਾ। ਕੀ ਕਹਿਣਾ ਚਾਹੋ?
ਵੀਰੇ, ਇਹ ਤਾਂ ਰਹਿੰਦੀ ਦੁਨੀਆ ਤੱਕ ਦੇਖ ਲਓ ਵੀ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ ਦੇ ਵਿੱਚ ਵਸਣ। ਆਪਾਂ ਗੱਲ ਕਰੀਏ ਕਿ ਚਮਕੀਲਾ ਸੀ, ਸਿੱਧੂ ਮੂਸੇਵਾਲਾ ਸੀ, ਅੱਜ ਉਹ ਵੀਰਾ ਫਿਰ ਵੀ ਯਾ ਯਾਦ ਤਾਂ ਹੁੰਦਾ ਵਾ, ਠੀਕ ਆ ਕਿ ਨਹੀਂ? ਉਹਦੇ ਵਾਂਗੂ ਇਹਨਾਂ ਨੂੰ ਵੀ ਹਮੇਸ਼ਾ ਦਿਲਾਂ ਦੇ ਵਿੱਚ ਰੱਖਿਆ ਜਾਊਗਾ। ਇੰਨੀ ਕੁ ਜ਼ਿਆਦਾ ਅਸੀਂ ਲਾਈਵ ਵੀ ਦੇਖਿਆ, ਜਾਣੀ ਤੇ ਇੰਨਾ ਕੁ ਜ਼ਿਆਦਾ ਅਸੀਂ ਹੋਸਪਿਟਲ ਦੇ ਵਿੱਚ ਵੀ ਦੇਖਿਆ ਬਾਈ ਜੀ, ਇੰਨਾ ਕੁ ਜ਼ਿਆਦਾ ਇਕੱਠ ਹੁੰਦਾ ਸੀ, ਇੰਨਾ ਕੁ ਲੋਕਾਂ ਦੀਆਂ ਮਤਲਬ ਕਿ ਬੋਲਣਾ ਨੇ ਦੱਸਣਾ ਕਿ ਅਸੀਂ ਅਰਦਾਸਾਂ ਕੀਤੀਆਂ, ਅਸੀਂ ਅੱਜ ਉਹ ਗੁਰਦੁਆਰੇ ਗਏ ਸੀ, ਅਸੀਂ ਇੰਨੇ ਇੰਨੇ ਦਿਨ ਲੰਗਰ ਲਾਇਆ। ਬਾਈ ਜੀ, ਰੋਡਾਂ ਦੇ ਉੱਤੇ ਲੰਗਰ ਚੱਲਦੇ ਸੀ, ਹੋਸਪਿਟਲਾਂ ਦੇ ਬਾਹਰ ਲੰਗਰ ਲਾਏ ਹੋਏ ਸੀਗੇ, ਜਾਣੀ ਤੇ ਸਿਰਫ ਇਨ ਰਾਜਵੀਰ ਦੀ ਵਜ੍ਹਾ, ਠੀਕ ਆ।
ਬਿਲਕੁਲ
ਜਾਣੀ ਤੇ ਇੱਕ ਪਿਆਰ ਆ, ਆਪਾਂ ਕਹਿ ਦਈਏ ਕਿ ਪਿਆਰ ਆ, ਇਹ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵੱਸਦਾ ਹੀ ਰਹਿਣਾ ਤਾਂ।
ਜੀ, ਬਿਲਕੁਲ।
ਹਾਂਜੀ ਹਾਂ।
ਸੋ ਬਾਈ, ਪਿੰਡ ਤੋਂ ਸੀਗੇ ਤੇ ਵਿਚਰਦੇ ਸੀਗੇ। ਬਾਈ ਕਹਿੰਦਾ ਵੀ ਇਦਾਂ ਦਾ ਕੋਈ ਸਟਾਰ ਵਾਲੀ ਗੱਲ ਹੀ ਨਹੀਂ ਸੀ, ਕਦੇ ਵੀਆਈਪੀ ਵਾਲਾ ਉਹਦੀ ਸੋਚ ਹੀ ਨਹੀਂ ਸੀਗੀ। ਜਦੋਂ ਮਿਲਣਾ ਬੜਾ ਹੱਸ ਕੇ ਮਿਲਣਾ। ਪਰਿਵਾਰ ਦਾ ਵੀ ਜਿਹੜਾ ਅ, ਮਾਹੌਲ ਸੀਗਾ ਇਸ ਤਰੀਕੇ ਦਾ ਸੀ, ਜਿਹੜਾ ਕੰਮ ਵੀ ਕਰਨ ਵਾਲਾ ਸੀ ਉਹਨੂੰ ਵੀ ਇਦਾਂ ਲੱਗਦਾ ਸੀ ਵੀ ਉਹ ਪਰਿਵਾਰ ਦੇ ਮੈਂਬਰ ਹੀ ਆ। ਸੋ ਅ, ਬੇਸ਼ੱਕ ਰਾਜਵੀਰ ਇਸ ਦੁਨੀਆ 'ਚ ਨਹੀਂ ਰਹੇ, ਅਲਵਿਦਾ ਆ ਗਿਆ, ਪਰ ਉਹ ਸਦਾ ਹੀ ਸਾਡੇ ਤੁਹਾਡੇ ਸੰਗੀਤ ਜਗਤ ਦੇ ਅ, ਹਮੇਸ਼ਾ ਦਿਲ 'ਚ ਵੱਸਦੇ ਰਹਿਣਗੇ।